ਉਹ ਲੱਗ ਗਿਆ ਤਾਂ ਨੇੜੇ।
ਆਹ ਟੈਂਕਰ ਫਟ ਗਿਆ ਜੀ, ਟੈਂਕਰ ਫਟ ਗਿਆ ਪੈਟਰੋਲ ਵਾਲਾ, ਖੰਨੇ ਪੁਲ ਦੇ ਉੱਪਰ ਅਮਲੋਹ ਚੌਂਕ 'ਚ ਦੇਖੋ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਅੱਗ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ, ਔਰੇ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ ਹੁਣ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ। ਉਹ ਲੱਗ ਗਿਆ ਤਾਂ ਨੇੜੇ।
ਆਹ ਟੈਂਕਰ ਫਟ ਗਿਆ ਜੀ, ਟੈਂਕਰ ਫਟ ਗਿਆ ਪੈਟਰੋਲ ਵਾਲਾ, ਖੰਨੇ ਪੁਲ ਦੇ ਉੱਪਰ ਅਮਲੋਹ ਚੌਂਕ 'ਚ ਦੇਖੋ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਅੱਗ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ, ਔਰੇ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ ਹੁਣ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ। ਉਹ ਲੱਗ ਗਿਆ ਤਾਂ ਨੇੜੇ।
ਆਹ ਟੈਂਕਰ ਫਟ ਗਿਆ ਜੀ, ਟੈਂਕਰ ਫਟ ਗਿਆ ਪੈਟਰੋਲ ਵਾਲਾ, ਖੰਨੇ ਪੁਲ ਦੇ ਉੱਪਰ ਅਮਲੋਹ ਚੌਂਕ 'ਚ ਦੇਖੋ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ। ਤੇਲ ਵਾਲੀ ਗੱਡੀ ਨੂੰ ਅੱਗ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ, ਔਰੇ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ ਹੁਣ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ।